ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਬਲਾਕਾਂ ਦੇ ਵਿੱਚ ਇਹ ਜਿਹੜੇ ਰੁੱਖ ਆ ਲਗਾਏ ਜਾ ਰਹੇ ਆ, ਤਾਂ ਕਿ ਲੋਕਾਂ ਨੂੰ ਅਸੀਂ ਜਾਗਰਤ ਕਰੀਏ ਕਿ ਰੁੱਖਾਂ ਦੀ ਜਿਹੜੀ ਮਹੱਤਤਾ ਜ਼ਿੰਦਗੀ ਦੇ ਵਿੱਚ ਕਿੰਨੀ ਹੈ, ਕਿਉਂਕਿ ਰੁੱਖ ਜਿਹੜੇ ਨੇ ਉਹ ਜਿੰਨਾ ਚਿਰ ਨਹੀਂ ਹੋਣਗੇ, ਓਨਾ ਚਿਰ ਵਾਤਾਵਰਨ ਦਾ ਸੰਤੁਲਨ ਜਿਹੜਾ ਨਹੀਂ ਰਹੇਗਾ। ਸੋ ਇਸ ਕਰਕੇ ਇਹ ਤਰਨਤਾਰਨ ਹਲਕੇ ਦੇ ਵਿੱਚ ਪਹਿਲਾਂ ਵੀ ਵੱਖ-ਵੱਖ ਅਦਾਰਿਆਂ ਦੇ ਵੱਲੋਂ ਚੱਲ ਰਹੀ ਹੈ ਟਰੀ ਪਲਾਂਟੇਸ਼ਨ ਤੇ ਅੱਜ ਸਾਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਸੋ ਤਰਨਤਾਰਨ ਹਲਕੇ ਨੂੰ ਹਰਿਆ ਭਰਿਆ ਬਣਾਉਣ ਦੇ ਵਾਸਤੇ ਲਗਭਗ 3 ਲੱਖ ਬੂਟਾ ਜਿਹੜਾ ਉਹ ਲਗਾਇਆ ਜਾ ਰਿਹਾ, ਜਿਹਦੇ ਵਿੱਚ ਵੱਖ-ਵੱਖ ਵਿਭਾਗ ਜਿਹੜੇ ਭਾਗ ਲੈ ਰਹੇ ਨੇ, ਫੋਰੈਸਟ ਡਿਪਾਰਟਮੈਂਟ, PWD, B&R, ਪੰਚਾਇਤੀ ਵਿਭਾਗ ਤੇ ਹੋਰ ਸਕੂਲਾਂ ਵਾਲੇ ਜਿਹੜੇ ਐਜੂਕੇਸ਼ਨ ਵਿਭਾਗ, ਸੋਸ਼ਲ ਜਿਹੜੀਆਂ ਸਮਾਜਿਕ ਸੰਸਥਾਵਾਂ, ਉਹ ਵੀ ਵਿੱਚ ਜਿਹੜੀਆਂ ਭਾਗ ਰਹੀਆਂ। ਸੋ ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਵਾ। ਉਸੇ ਹੀ ਲੜੀ ਦੇ ਤਹਿਤ ਅੱਜ ਕਕਾ ਕੰਡਿਆਲਾ ਸਕੂਲ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਬੂਟੇ ਲਗਾ ਰਹੇ ਨੇ। ਪ੍ਰਸ਼ਾਸਨ ਦੀ ਤਰਫ ਤੋਂ ਸਾਡੇ ਐਸਡੀਐਮ ਸਾਹਿਬ ਤੇ ਉਹਨਾਂ ਦੇ ਨਾਲ ਬੀਡੀਓ ਸਾਹਿਬ, ਹੋਰ ਵੀ ਟੀਮ ਜਿਹੜੀ ਪਹੁੰਚੀ ਆ। ਸੋ ਸਾਰੇ ਲੋਕਾਂ ਨੂੰ ਵੀ ਮੈਂ ਇਸ ਅੱਜ ਮੌਕੇ ਦੇ ਉੱਤੇ ਅਪੀਲ ਕਰਦਾ ਕਿ ਵੱਧ ਤੋਂ ਵੱਧ ਰੁੱਖ ਜਿਹੜੇ ਲਗਾਏ ਜਾਣ, ਤਾਂ ਕਿ ਅਸੀਂ ਪੰਜਾਬ ਨੂੰ ਬੰਜਰ ਹੋਣ ਤੋਂ ਬਚਾ ਸਕੀਏ। ਪਾਣੀ ਦੀ ਵੀ ਜਿਹੜੀ ਆ ਵਰਤੋਂ ਸੰਕੋਚ ਨਾਲ ਕਰਨੀ ਚਾਹੀਦੀ ਆ ਤੇ ਬੂਟੇ ਲਗਾ ਲੈਣੇ ਹੀ ਕਾਫੀ ਨਹੀਂ, ਬੂਟਿਆਂ ਨੂੰ ਜਿਹੜਾ ਪਾਲਣਾ, ਉਹਨਾਂ ਦੀ ਸੇਵਾ ਕਰਨੀ, ਇਹ ਵੀ ਬਹੁਤ ਜ਼ਰੂਰੀ ਆ। ਇਹ ਵੀ ਆਪਣੇ ਬੱਚਿਆਂ ਵਾਂਗੂ ਪਾਲਣੇ ਪੈਂਦੇ ਆ। ਸੋ ਵੱਧ ਤੋਂ ਵੱਧ ਬੂਟੇ ਲਗਾ ਕੇ ਉਹਨਾਂ ਨੂੰ ਪਾਲਣਾ ਜਿਹੜਾ ਵਾ ਉਹ ਯਕੀਨੀ ਬਣਾਇਆ ਜਾਵੇ।
ਐਮਐਲਏ ਸਾਹਿਬ, ਜਿਸ ਤਰ੍ਹਾਂ ਰੁੱਖ ਘਟਦੇ ਪਏ ਆ, ਇਸੇ ਤਰ੍ਹਾਂ ਪਾਣੀ ਦਾ ਪੱਧਰ ਵੀ ਬੜਾ ਨੀਵਾਂ ਜਾ ਰਿਹਾ ਵਾ। ਪਾਣੀ ਨੂੰ ਬਚਾਉਣ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਆ ਸਰਕਾਰ ਵੱਲੋਂ?
ਪਾਣੀ ਸਰਕਾਰ ਵੱਲੋਂ ਬਚਾਉਣ ਦੇ ਲਈ ਬਹੁਤ ਉਪਰਾਲੇ ਕੀਤੇ ਜਾ ਰਹੇ ਆ ਜੀ। ਖੇਤਾਂ ਵਾਸਤੇ ਜਿਹੜਾ ਵਾ ਉਹ ਨਹਿਰੀ ਪਾਣੀ ਮੁਹੱਈਆ ਕੀਤਾ ਜਾ ਰਿਹਾ। ਅੱਜ ਉਹ ਸੂਏ, ਉਹ ਖਾਲ, ਉਹਨਾਂ ਦੇ ਵਿੱਚ ਵੀ ਪਾਣੀ ਪਹੁੰਚ ਗਿਆ, ਜਿਹਦੇ ਵਿੱਚ ਲੋਕ ਸੋਚਦੇ ਸੀ, ਢਾਹ ਵੀ ਲਏ ਸੀ ਲੋਕਾਂ ਨੇ ਕਈਆਂ ਨੇ ਵੀ ਹੁਣ ਇੱਥੇ ਪਾਣੀ ਨਹੀਂ ਆਉਣਾ। ਸੋ ਇਹ ਭਗਵੰਤ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਕਿ ਨਹਿਰਾਂ ਦਾ ਪਾਣੀ ਜਿਹੜਾ ਉਹ ਖੇਤਾਂ ਵਾਸਤੇ ਵਰਤਿਆ ਜਾਊਗਾ ਤੇ ਥੱਲੇ ਧਰਤੀ ਦਾ ਜਿਹੜਾ ਪਾਣੀ ਆ ਅਸੀਂ ਉਹ ਪੀਣ ਵਾਸਤੇ ਬਚਾਉਣਾ ਵਾ। ਸੋ ਹੋਰ ਵੀ ਬਹੁਤ ਸਾਰੇ ਉਪਰਾਲੇ ਜਿਹੜੇ ਆ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣਗੇ। ਸੋ ਸਾਰੇ ਪੰਜਾਬੀਆਂ ਨੂੰ ਵੀ ਬੇਨਤੀ ਆ ਕਿ ਪਾਣੀ ਨੂੰ ਬਚਾਉਣ ਦੇ ਵਾਸਤੇ ਵੀ ਉਹ ਸਹਿਯੋਗ ਦੇਣ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਜਿਹੜਾ ਪਾਣੀ ਪੀਣ ਵਾਲਾ ਬਚੇ।
ਠੀਕ ਹੈ। ਹੁਣ ਤੱਕ ਕਿੰਨੇ ਰੁੱਖ ਲੱਗ ਚੁੱਕੇ ਹੈ?
ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਾਡਾ ਟਾਰਗੇਟ 8 ਲੱਖ ਬੂਟਿਆਂ ਦਾ ਸੀ, ਉਸ ਦਾ ਅਸੀਂ 50% ਤੋਂ ਉੱਪਰ ਅਚੀਵ ਕਰ ਚੁੱਕੇ ਹਾਂ। ਇਸ ਦੇ ਵਿੱਚ ਸਾਡੀ ਪਹਿਲ ਕਦਮੀ ਇਹ ਸੀ ਕਿ ਜਿੰਨੀਆਂ ਸਰਕਾਰੀ ਸਾਡੀਆਂ ਥਾਵਾਂ ਨੇ, ਜਿੰਨੀਆਂ ਸਾਡੀਆਂ ਸੜਕਾਂ ਨੇ, ਉਸ ਦੇ ਨਾਲ ਲੱਗਦਾ ਜੋ ਏਰੀਆ ਜੋ ਅਕਸਰ ਲੋਕ ਵਲ ਲੈਂਦੇ ਨੇ, ਉਸ ਨੂੰ ਖਾਲੀ ਕਰਵਾ ਕੇ ਉੱਥੇ ਉੱਥੇ ਰੁੱਖ ਲਗਾਏ ਜਾ ਰਹੇ ਨੇ। ਉਸ ਨਾਲ ਨਾਲੇ ਤਾਂ ਰੁੱਖਾਂ ਦੀ ਗਿਣਤੀ ਵਧੇਗੀ, ਟਰੀ ਕਵਰ ਵਧੇਗਾ, ਉਸ ਦੇ ਨਾਲ ਹੀ ਸਰਕਾਰ ਦੀ ਜੋ ਜ਼ਮੀਨ ਹੈ ਉਸ ਤੇ ਕਿਸੇ ਦਾ ਕਬਜ਼ਾ ਹੋਣ ਤੋਂ ਬਚੇਗਾ। ਸੋ ਇਹ ਦੋਹਰਾ ਕੰਮ ਅਸੀਂ ਥਰੂ ਪਲਾਂਟੇਸ਼ਨ ਡਰਾਈਵ ਕੀਤਾ ਜਾ ਰਿਹਾ।
ਜਿਹੜੇ ਲੋਕ ਰੁੱਖ ਲਗਾਉਣਾ ਚਾਹੁੰਦੇ ਆ ਜਾਂ ਆਪਣੀ ਜ਼ਮੀਨ ਦੇ ਦਿੰਦੇ ਆ ਸਰਕਾਰ ਨੂੰ, ਉਹਨਾਂ ਵੱਲੋਂ ਸਰਕਾਰ ਦੀ ਕੀ ਮਦਦ ਕੀਤੀ ਜਾਊਗੀ ਇਹਨਾਂ ਨੂੰ?
ਸਾਡੇ ਕੋਲੇ ਰੁੱਖਾਂ ਦੀ ਕੋਈ ਕਮੀ ਨਹੀਂ ਹੈ। ਸਾਡੀਆਂ ਨਰਸਰੀਜ਼ ਦੇ ਵਿੱਚ ਰੁੱਖ ਬਹੁਤ ਕੁਆਂਟਿਟੀ ਦੇ ਵਿੱਚ ਇਸ ਵਾਰ ਪਲੈਨਿੰਗ ਦੇ ਹਿਸਾਬ ਨਾਲ ਤਿਆਰ ਕੀਤੇ ਗਏ ਨੇ। ਜੇ ਕੋਈ ਵੀ ਆਦਮੀ, ਕੋਈ ਵੀ ਸੰਸਥਾ ਰੁੱਖ ਲਗਾਉਣ ਦੀ ਪਹਿਲ ਕਰਦੀ ਹੈ ਤਾਂ ਸਾਡੇ ਵੱਲੋਂ ਉਸ ਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ। ਕੋਈ ਸਕੂਲ ਸਾਡੇ ਕੋਲ ਆਉਂਦਾ ਗਾ, ਕੋਈ 100 ਬੂਟਾ ਲਗਾਉਣ ਦੀ ਪਹਿਲ ਕਰਦਾ, ਕੋਈ 200 ਬੂਟਾ ਲਗਾਉਣ ਦੀ ਪਹਿਲ ਕਰਦਾ, ਸੋ ਉਹਨਾਂ ਸਾਰਿਆਂ ਨੂੰ ਅਸੀਂ ਬੂਟੇ ਮੁਹੱਈਆ ਕਰਵਾ ਰਹੇ ਹਾਂ। ਬਟ ਸਾਡੀ ਅਪੀਲ ਇਹੀ ਹੈ ਕਿ ਬੂਟੇ ਲਗਾਓ ਜ਼ਰੂਰ, ਬਟ ਉਹਨਾਂ ਦੀ ਸਾਂਭ ਸੰਭਾਲ ਕਰਨੀ ਉਸ ਤੋਂ ਜ਼ਿਆਦਾ ਜ਼ਰੂਰੀ।